ਹਾਂਜੀ ਦੋਸਤੋ, ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਸਾਗ। ਆਪਾਂ ਅੱਜ ਬਣਾਵਾਂਗੇ ਸਾਗ। ਤੇ ਦੇਖੋ, ਆਪਾਂ ਛੱਤ ਉੱਤੇ ਫੱਟੇ ਦੇ ਉੱਤੇ, ਲੱਕੜੀ ਦੇ ਫੱਟੇ ਦੇ ਉੱਤੇ ਮਿੱਟੀ ਪਾ ਕੇ ਆਪਾਂ ਸਾਗ ਬੀਜਿਆ ਸੀ। ਬਹੁਤ ਸੋਹਣਾ ਸਾਗ ਹੋ ਚੁੱਕਿਆ। ਤੇ ਆਪਾਂ ਸਾਗ ਅੱਜ ਆਪਾਂ ਕਟਿੰਗ ਕਰਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ। ਪਾਲਕ ਵੀ ਹੋਈ ਹੋਈ ਹੈ ਆਪਣੇ, ਪੁਦੀਨਾ, ਪਾਲਕ, ਸਾਗ ਸਾਰਾ ਕੁਝ ਉੱਗਿਆ ਹੋਇਆ। ਆਪਾਂ ਗਰੋ ਬੈਗ ਵਿੱਚ ਪਾਲਕ ਲਗਾਈ ਸੀ, ਪਾਲਕ ਬਹੁਤ ਸੋਹਣੀ ਹੋ ਗਈ ਏ। ਤੇ ਪਾਲਕ ਨੂੰ ਦੇਖ ਕੇ ਦਿਲ ਕੀਤਾ ਕਿ ਸਾਗ ਬਣਾ ਲਈਏ। ਅੱਜ ਆਪਾਂ ਸਾਗ ਬਣਾਵਾਂਗੇ। ਤੇ ਦੇਖੋ, ਹੁਣ ਆਪਾਂ ਤੁਹਾਨੂੰ ਨਾ ਕਟਿੰਗ ਕਰਕੇ ਦਿਖਾਉਂਦੇ ਆ ਕਿ ਕਿੰਨਾ ਕੁ ਸਾਗ ਔਰ ਪਾਲਕ ਹੁੰਦਾ। ਤੇ ਫਿਰ ਉਸ ਤੋਂ ਬਾਅਦ ਆਪਾਂ ਸਾਗ ਬਣਾਵਾਂਗੇ। ਦੇਖੋ, ਇਹ ਮੈਂ ਕੱਟ ਚੁੱਕੀ ਹਾਂ। ਦੇਖੋ, ਪਾਲਕ ਕਿੰਨੀ ਸੋਹਣੀ ਹੋ ਗਈ ਹੈ। ਤੇ ਹੁਣ ਤੁਹਾਨੂੰ ਸਾਗ ਵੀ ਦਿਖਾਉਂਦੇ ਆ। ਇਹ ਦੇਖੋ, ਸਾਗ ਕਿੰਨਾ ਸੋਹਣਾ, ਛੋਟੇ ਛੋਟੇ ਪੱਤੇ ਨੇ। ਇਹਨੂੰ ਆਪਾਂ ਕੱਟਣਾ ਨਹੀਂ ਅੱਜ, ਆਪਾਂ ਇਦਾਂ ਹੀ ਕੁੱਕਰ ਦੇ ਵਿੱਚ ਧੋ ਕੇ ਪਾ ਦੇਣਾ, ਤਾਂ ਆਪਾਂ ਇਦਾਂ ਹੀ ਸਾਗ ਬਣਾ ਦੇਣਾ।